ਅੱਜ ਕਹਿੰਦੀ ਉਹ ਤਾਂ ਮੇਰੇ ਗਲ ਪੈ ਗਈ।
ਨਾ ਨਾ ਬਾਈ, ਗੱਲ ਪੈਣ ਵਾਲੀ ਤਾਂ ਗੱਲ ਹੀ ਨਹੀਂ, ਤੂੰ ਇੱਥੇ ਸੱਦ ਲਾ ਭਾਬੀ ਨੂੰ, ਜਿਵੇਂ ਉਹਨੂੰ ਕੁਝ ਹੋਰ ਆਖਿਆ।
ਨਹੀਂ, ਨਹੀਂ, ਜੇ ਹੁਣ ਤੂੰ ਉਹਦੇ ਨਾਲ ਚੱਜ ਨਾਲ ਬੋਲੀ ਨਹੀਂ, ਉਹਦੇ ਨਾਲ ਗੱਲ ਨਹੀਂ ਕੀਤੀ, ਉਹ ਗਲ ਪੈਣੀ ਹੁੰਦਾ ਹੈ।
ਚੱਲ ਕੋਈ ਨਹੀਂ ਕੋਈ ਨਹੀਂ, ਮੇਰੀ ਭਾਬੀ ਨੂੰ ਮੈਂ ਆਪੇ ਮਨਾ ਲੂੰਗੀ।
ਬਾਲੀ ਗੱਲ, ਮੈਂ ਉਹਨੂੰ ਬੁਲਾ ਲੈਂਦਾ।
ਮੇਰੀ ਗੱਲ ਸੁਣ ਲਾ ਮਾਂ, ਦਬੀ ਦੁਬੀ ਨਾ, ਡੰਡੇ ਨਾਲ ਮੰਗਾਇਆ ਕਰੀ ਚੀਜ਼, ਮੰਜੇ ਬੈਠੀ ਕੰਮ ਦਾ ਡੱਕਾ ਨਾ ਤੋੜੀ।
ਨਾ ਨਾ, ਮੈਂ ਕਿੱਥੋਂ ਕਰਦੀ ਆ, ਮੈਂ ਤੈਨੂੰ ਗੁੱਠਾਂ ਤੇ ਨਚਾਉਣੀ ਆ।
ਹਾਂ ਹਾਂ, ਖਿੱਚ ਕੇ ਰੱਖੀ, ਜੇ ਮਾੜੀ ਮੋਟੀ ਬਾਤ ਘੱਟ ਮੈਨੂੰ ਫੋਨ ਕਰਦੀ ਨੇ, ਕਿੱਕਰ ਵੀਰੇ ਨੂੰ ਦੱਸਿਆ ਕਰੀ।
ਆਹੋ, ਨਾ ਨਾ, ਕੋਈ ਨੀ।
ਹਾਂ, ਆ
ਉਹ ਆ ਜਾ ਮਾਂ।
ਚੰਗਾ ਜਾ ਫਿਰ, ਚੱਲ ਕਾਹਲ ਕਰੀ ਜਾਂਦਾ ਮੁੰਡਾ, ਜਾਓ ਭਾਈ ਟਾਈਮ ਨਾਲ।
ਗਈ, ਆ ਗਈ ਪੁੱਤ,
ਆ ਜਾ ਭਾਈ।
ਮੇਰਾ ਤਾਂ ਮਾਤਾ ਫਿਰ ਗੱਲਾਂ ਕਰਨ ਲੱਗ ਗਈ। ਓਏ ਆ ਜਾ ਮਾਂ, ਆ ਜਾ, ਨਿਕਲਿਆ।
ਚੱਲ ਕੋਈ ਗੱਲ ਨੀ।
ਆ ਗਈ, ਆ ਗਈ ਬੇਟੇ।
ਗੱਲਾਂ ਤਾਂ ਮੁੱਕਦੀਆਂ ਨਹੀਂ ਹੁੰਦੀਆਂ।
ਆ ਗਏ ਪੁੱਤ, ਆ ਗਏ, ਆ ਗਏ।
ਐਂ ਆ, ਮਾਵਾਂ ਧੀਆਂ ਦੀਆਂ ਗੱਲਾਂ ਨਹੀਂ ਮੁੱਕਦੀਆਂ ਹੈਗੀਆਂ।
ਹੁਣ ਨਾ ਮੇਰੀ ਗੱਲ ਸੁਣ, ਐ ਨਾ ਹੋਵੇ ਵੀ ਅੱਜ ਆ ਗਿਆ ਤੇ ਮੁੜ ਕੇ ਤੂੰ ਹੋਰ ਛੇ ਮਹੀਨੇ ਨਾ ਆਵੇਂ, ਠੀਕ ਹੈ ਨਾ?
ਨਹੀਂ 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 ਮਾਮਾ।
ਹੋਰ ਸਹੀ ਗੇੜਾ ਮਾਰਿਆ ਕਰ ਪੁੱਤ।
ਕਿਉਂ ਭੈਣੇ? ਮੈਂ ਇਹ ਗੱਲ ਕਹਿਣਾ ਤੈਨੂੰ, ਮੈਂ ਕਿਹਾ ਵੀ ਇਹਨੂੰ ਟਾਈਮ ਸਿਰ ਲੈ ਆਇਆ ਕਰ।
ਕੋਈ ਨਾ, ਕੋਈ ਨਾ।
ਪਤਾ ਕੀ ਗੱਲ ਹੈ, ਜੇ ਇਹ ਆਊ ਜਾਊਗਾ ਤਾਂ ਫੇਰ ਹੀ ਸਾਰਾ ਹੋਰ ਪਤਾ ਲੱਗੂਗਾ ਵੀ ਆ ਕਿਹੜੀ ਹਿੱਸੇ ਨੇ ਕੀ ਵਰਤਣਾ।
ਨਾ ਠੀਕ ਹੈ, ਠੀਕ ਹੈ ਵੀਰੇ, ਠੀਕ ਹੈ।
ਪੁੱਤ, ਮੈਂ ਤਾਂ ਅੱਜ ਐਂ ਕਹਿੰਦੀ ਸੀ ਵੀ ਰਹਿ ਪੈਂਦਾ ਤੂੰ।
ਨਹੀਂ ਨਹੀਂ ਮਾਮੇ, ਆ ਜਾਂਦਾ, ਸਵੇਰੇ ਫਿਰ ਜਾਣਾ। ਚੰਗਾ ਮਾਮਾ।
ਚੱਲ ਚੰਗਾ ਪੁੱਤ, ਜਿਉਂਦਾ ਰਹਿ।
ਚੰਗਾ ਬੇਟਾ।
ਬਾਹਲਾ ਕੰਮ ਹੋ ਗਿਆ ਮੁੰਡਾ।
ਚੰਗਾ ਭੈਣੇ।
ਚੰਗਾ,
ਹਾਂ, ਚੰਗਾ।
ਹੁਣ ਭੈਣੇ ਮੇਰੀ ਗੱਲ ਸੁਣੀ,
ਜਦੋਂ ਡਿਊਟੀ ਲੱਗ ਗਈ ਨਾ ਦੁਬਾਰਾ ਤਾਂ ਹੀ ਹੋ ਜਾਂਦਾ।
ਹਾਂ, ਕੋਈ ਨਾ, ਕੋਈ ਨਾ, ਜ਼ਰੂਰ ਜ਼ਰੂਰ ਫੋਨ
ਆ ਜੀ ਹੁਣ ਦੋ ਚਾਰ ਦਿਨ। ਹਾਂ,
ਲੀੜਾ ਟਾਕੀ ਲੈ ਜੀ ਆਪਦਾ, ਚੰਗਾ।
ਕਰਿਓ। ਕੋਈ ਨਾ, ਕੋਈ ਨਾ ਮਾਂ, ਕੋਈ ਨਾ।
ਹੋਰ
ਤੇ ਮੇਰੀ ਗੱਲ ਸੁਣੀ, ਮੈਂ ਵੇਖਦਾਗਾ ਤੇ ਮੈਂ ਹੱਥ ਦੇ ਟਾਈਮ ਸਿਰ ਜੀ ਅੱਜ ਮੈਂ ਤੈਨੂੰ ਫੋਨ ਕਰ ਦੂੰਗਾ ਪਹਿਲਾਂ,
ਚੰਗਾ ਭਾਬੀ ਫਿਰ।
ਫੋਨ ਕਰ ਦੇ, ਫੋਨ ਕਰ ਦੇ।
ਠੀਕ ਹੈ ਨਾ? ਕੋਈ ਗੱਲ ਨਹੀਂ, ਮਾਰ ਲੂੰਗਾ।
ਚੱਲ ਚੰਗਾ ਨਾਨੀ, ਚੰਗਾ, ਦਵਾਈ ਬੂਟੀ ਲੈ ਲਿਆ ਕਰ ਟਾਈਮ ਤੇ।
ਚੰਗਾ ਪੁੱਤ। ਨਾ ਨਾ, ਕੋਈ ਨੀ, ਕੋਈ ਨੀ ਪੁੱਤ, ਜਾ ਜਾਓ ਭਾਈ ਟਾਈਮ ਨਾਲ।
ਠੀਕ ਹੈ, ਚੰਗਾ।
ਚੰਗਾ, ਖਿਆਲ ਰੱਖਿਓ ਵੀਰੇ ਆਪਦਾ ਸਾਰੇ।
ਚੰਗਾ ਚੰਗਾ ਚੰਗਾ। ਲੈ ਐ ਹੁੰਦੀ ਹੈ ਰੌਣਕ ਹੈ
ਹਾਂ, ਜੀ ਨੀ ਕਰਦਾ ਜਾਣ ਨੂੰ, ਮੁੜ ਮੁੜ ਝਾਕਦੇ ਆ।
ਨਾ ਤਾਂ ਉਹਦਾ ਜੀ ਕਰਦਾ ਜਾਣ ਨੂੰ ਤੇ ਨਾ ਹੁਣ ਆਪਣਾ ਜੀ ਲੱਗਣਾ।
ਹੋਰ ਚੱਲ ਰੌਣਕ ਜੀ ਲੱਗੀ ਸੀ।
ਮੈਂ ਤਾਂ ਬੇਬੇ ਕਹੀ ਜਾਂਦੀ ਸੀ, ਹੁਣ ਮੰਨੇ ਹੀ ਨਹੀਂਗੇ ਵੀ ਰਾਤ ਰਹਿ ਜਾਂਦੇ।
ਆ ਤੂੰ ਕਦੋਂ ਕਿਹਾ ਕਿ ਤੂੰ ਤਾਂ ਇੱਕ ਵਾਰੀ ਮੁੜ ਕੇ ਕੁੜੀ ਨੂੰ ਨਹੀਂ ਕਿਹਾ ਵੀ ਫੋਕੀ ਸੋਲਾ ਹੀ ਮਾਰ ਦਿਆਂ ਮੈਂ ਕੁੜੀ ਨੂੰ।
ਹਾਂ, ਕੇਰਾ ਵੀ ਨੀ ਕਿਹਾ ਮੇਰੀ ਧੀ ਨੂੰ। ਹਾਂ ਵੀ ਰਹਿ ਪਾ,
ਲੈ,
ਹਾਂ,
ਮੁੰਡੇ ਨੂੰ ਨੀ ਕਿਹਾ।
ਮੈਂ ਕਹੀ ਤਾਂ ਜਾਂਦੀ ਆ ਲਾਡੀ ਨੂੰ।
ਕਦੋਂ ਕਿਹਾ ਲਾਡੀ ਨੂੰ? ਜਵਾਕ ਨੂੰ ਕੀ ਕਿਹਾ ਤੂੰ? ਉਹਨੂੰ ਕਹਿ ਭੈਣ ਨੂੰ ਜਿਹੜੀ ਗੱਲ ਕਹਿਣ ਵਾਲੀ ਹੁੰਦੀ।
ਹਾਂ, ਕੁੜੀ ਨੂੰ ਤਾਂ ਨੀ ਕਿਹਾ।
ਓਹੋ, ਭੈਣ ਤਾਂ ਇੰਨੇ ਦਿਨ ਹੋ ਗਏ ਉਰੇ ਹੀ ਸੀ ਉਹ ਮੈਂ।
ਲੈ ਦੇਖ ਲੈ, ਤੇਰਾ ਕੀ ਲੈ ਗਈ ਇੰਨੇ ਦਿਨਾਂ ਚ?
ਗੱਲਾਂ ਵੇਖ ਲੈ ਇਹਦੀਆਂ,
ਉਹੀ ਤਾਂ ਗੱਲ ਆ, ਕਿੰਨੇ ਦਿਨ ਹੋ ਗਏ ਇੱਥੇ ਸੀ।
ਰੱਸੀ ਮੱਛ ਚ ਬਲ ਨਹੀਂ ਜਾਂਦਾ ਇਹਨਾਂ ਦੇ ਵਿੱਚੋਂ। ਜੇ ਇਹਨਾਂ ਨੂੰ ਜਿੰਨਾ ਮਰਜ਼ੀ ਕੁਛ ਕਹੀ ਜਾਵੇ, ਇਹਨਾਂ ਮਾਵਾਂ ਧੀਆਂ ਦਾ ਆਹ ਹਾਲ ਰਹਿਣਾ।
ਫੇਰ ਕਹਿ ਦਿੰਦੀ ਆ ਕਿ ਤੁਸੀਂ ਬੋਲਦੇ ਆਂਗੇ ਨਾ, ਕੁੜੀ ਤੇਰਾ ਕੀ ਲੈ ਗਈ ਚੱਕ ਕੇ?
ਹਾਂ, ਮੈਂ ਬੋਲਦਾ ਨਾ, ਮੈਂ ਮੈਂ ਬੋਲਾਂ ਨਾ, ਹੋਰ ਮੈਂ ਕੀ ਕਰਾਂ?
ਹਾਂ
ਭੈਣ ਉੱਥੇ ਬੈਠੀ ਰਹੀ ਸਾਹਮਣੇ ਵੀ ਇੱਕ ਵਾਰੀ ਤੇਰਾ ਮੂੰਹ ਹੀ ਟੁੱਟ ਜੇ ਇਹਦਾ ਵੀ, ਜੇ ਇੱਕ ਵਾਰੀ ਐਂ ਕਹਦੇ ਵੀ ਐਂ ਕਰਕੇ ਭੈਣੇ ਰਹਿ ਪਾ ਦੋ ਦਿਨ।
ਇੱਥੇ ਤਾਂ ਸੀਗੀ ਜੀ, ਮੈਂ ਉਹਨੂੰ ਕੀ ਕਹਿਣਾ ਸੀ ਵਿਚਾਰੀ ਨੂੰ?
ਲੈ
ਹੱਦ ਕਰੀ ਜਾਂਦੇ ਹੋ ਤੁਸੀਂ ਤਾਂ।
ਕੀ ਕਹਿਤਾ? ਇੱਥੇ ਰਹਿ ਗਈ, ਕੁਛ ਲੈ ਗਈ? ਕੀ ਲੈ ਗਈ ਤੇਰਾ ਚੱਕ ਕੇ? ਕੀ ਲੈ ਗਈ ਤੇਰੀ ਮਾਂ ਦਾ ਜਾਂ ਪਿਓ ਦਾ ਤੇਰਾ ਚੱਕ ਕੇ? ਮੈਂ ਦੱਸੀ ਮਰੀ ਜਾਂਦੀਆਂ ਗੱਲਾਂ।
ਬਸ ਉਹੀ ਦੁੱਖ ਹੋਇਆ ਪਿਆਗਾ ਵੀ ਰਹੇ ਪਈ ਉਹ ਦਸ ਦਿਨ।
ਬਸ ਆਹ ਗੱਲ ਦਾ ਸੂਲ ਆ ਨਾ ਜਿਹੜਾ ਇਹਦਾ, ਇਹ ਗੱਲ ਸੂਲ ਇਹਨੂੰ ਆ ਵੱਢੀ ਜਾਂਦਾਗਾ।
ਹਾਂ ਚੱਲ ਕੀ ਬੋਲਣਾ ਇਹਦੇ ਨਾਲ।
ਆ ਜਾ ਬੇਬੇ,
ਕਮਾਲ ਹੋ ਗਈ ਇਹਨਾਂ ਦੀ। ਮੈਂ ਕੀ ਕਿਹਾ ਹੁਣ? ਭੈਣ ਤਾਂ ਉਰੇ ਹੀ ਸੀ ਵੀ ਜਵਾਕ ਨੂੰ ਕਹਿਤਾ ਵੀ ਭਾਈ ਰਾਤ ਰਹਿ ਜਾ। ਦੱਸ, ਤਾਂ ਹੀ ਮੈਨੂੰ ਭੱਜ ਭੱਜ ਲੈ ਪਈ ਜਾਂਦੇ ਆ ਹਜੇ ਵੀ। ਹੱਦ ਹੋਈ ਪਈ ਆ ਇਹਨਾਂ ਦੀ।
ਗੱਲਾਂ ਕਰਦੀ ਆ।
ਜਮੀ ਬੋਲਣ ਦੀ ਅਕਲ ਨਹੀਂ ਧੇਲੇ ਦੀ ਇਹਨੂੰ।
ਮਾਂ ਨੂੰ ਕੀ ਬਾਹਲੀ ਆ?
ਪੂਰਾ ਹੋ ਜਾਵੇ ਬੇ ਤੂੰ ਵੀ।
ਨਾ ਮਾਂ ਨੂੰ ਬਾਹਲੀ ਹੈਗੀ।
ਮਾਂ ਨੂੰ ਵਾਲੀ ਇਹਨਾਂ।
ਮਾਂ ਵੀ ਐ ਚਵਰ ਚਵਰ ਬੋਲਦੀ ਹੈਗੀ ਨਾ, ਉਹਨੂੰ ਐ ਪਤਾ ਵੀ ਮੈਂ ਕਿਹੜੀ ਰਿਸ਼ਤੇਦਾਰੀ ਚ ਆਈ ਆ, ਕਿਹੜੀ ਚ ਨਹੀਂ ਆਈਗੀ। ਇੱਥੇ ਆ ਕੇ ਵੀ ਐਂ ਲੱਗ ਜਾਂਦੀ ਹੈ ਬੋਲਣ ਵੀ ਬੀਹੀ ਗਵਾਂਢ ਚ ਤੂੰ ਆਦੇ ਬੋਲਦੀ ਬੋਲਦੀ ਆ।
ਮੇਰੀ ਮੇਰੀ ਤਾਂ ਇੱਕ ਭੈਣ ਆ, ਉਹਦੇ ਨਾਲ ਹੀ ਵਰਤਣਾ ਮੈਂ ਹੈ, ਉਹਦੇ ਨਾਲ ਵੀ ਨਹੀਂ ਵਰਤਣ ਦੇਣਾ ਵੀ ਤੂੰ।
ਹਾਂ, ਇਹ ਤਾਂ ਕਹਿੰਦੇ ਇੱਥੇ ਆਵੇ ਨਾ ਉਹ, ਭਾਵੇਂ ਨਾ ਕਿਹੜਾ ਬਰਤਨ ਦਿੰਦੀਆਂ ਇਹ।
ਇਹਦੀ ਮਾਂ ਆਈ ਰਵੇ ਰੋਜ਼ ਹੈ।
ਹਾਂ, ਉਹ ਆਈ ਜਾਵੇ ਰੋਜ਼।
ਹਾਂ ਹਾਂ, ਹੁਣ ਸਾਡੇ ਉੱਤੇ ਖੜ ਕੇ ਆ ਕੇ
ਰੋਟੀ ਰੋਟੀ ਬਣਾ ਰੱਖੀ ਹੈਗੀ?
ਹਾਂ, ਰੋਟੀ ਤਾਂ
ਸਭ ਕੁਝ ਬਣਿਆ ਪਿਆ, ਹੋਰ ਕੀ ਹੈ ਇਹਦਾ।
ਹਾਂ, ਸੁਨੇਹੀ ਪਕਾ ਕੇ ਸੜ ਦਿੰਦੀ ਹੈਗੀ। ਆਈ ਨੀ ਇਹਨੂੰ ਹੈਗਾ ਗਾ ਵੀ ਜਦੋਂ ਖਾਣਗੇ ਵੀ ਕਿੰਨੇ ਕੁ ਜਣੇ ਅਸੀਂ ਵੀ ਤਾਜ਼ੀ ਰੋਟੀ ਬਣਾ ਲਾ।
ਮੈਂ ਤਾਂ ਉਹ ਐਂ ਕਹਿੰਦੀ ਸੀਗੀ ਵੀ ਹੁਣ ਤੁਸੀਂ ਵਿਹਲੇ ਹੋ ਕੇ ਬਾਜ਼ਾਰ ਚੱਲ ਲੈਂਦੇ।
ਅੱਛਾ, ਮੈਨੂੰ ਨਾ ਤੂੰ ਵਿਹਲਾ ਬੈਠਣ ਦੇ, ਆਪਦੇ ਕੰਮ ਵਾਸਤੇ ਤੂੰ ਮੇਰੇ ਨਾਲ ਬਾਜ਼ਾਰ ਵੀ ਚੱਲ ਵੜਾ ਵੀ ਲਿਆ ਦੇ, ਉਹ ਵੀ ਲਿਆ ਦੇ, ਐਂ ਕਰਦੇ ਸੀ। ਤੈਨੂੰ ਕਿਹਾ ਨਹੀਂ ਪਰਸੋਂ ਭੈਣ ਨੂੰ ਫੋਨ ਕਰਾਂਗੇ, ਕਹਿ ਕੇ ਤੇ ਗਏ ਹੱਥ ਨਹੀਂ ਜਾਗੋ, ਕੱਲ ਨੂੰ ਬਰਾਤ ਆ ਮੁੰਡੇ ਦੀ, ਪਰਸੋਂ ਵਿਹਲੇ ਹੋ ਜਾਂਗੇ, ਪਰਸੋਂ ਜਾਵਾਂਗੇ ਬਠਿੰਡੇ।
ਉਹ ਉਦੋਂ ਉਹਨਾਂ ਨਾਲ ਵਗ ਜਾਓ ਤੁਸੀਂ, ਕਿਹੜਾ ਆਹ ਜਵਾਕੜੀਆਂ ਦੇ ਕੱਪੜੇ ਹੀ ਲਿਆ ਦਿੰਦੇ।
ਤੇ ਜਵਾਕੜੀਆਂ ਦੇ ਦੋ ਦਿਨ ਨਾਲ ਕੀ ਹੁੰਦਾ ਬੇਬੇ? ਤੂੰ ਫਿਰ ਸਮਝਾਉਂਦੀ ਕਿਉਂ ਨਹੀਂ? ਫਿਰ ਮੇਰੇ ਤੋਂ ਛਿੱਤਰ ਖਾਊਗੀ ਇਹ।
ਵੇ ਭਾਈ ਕੀ ਇਹਦੇ ਨਾਲ ਮੈਂ ਮੱਥਾ ਮਾਰਾਂ, ਮੈਂ ਇੱਥੇ ਤਾਂ ਮੱਥਾ ਵੱਜਦਾ ਨਹੀਂ, ਮੈਂ ਤਾਂ ਅੱਜ ਮਰੀ ਕਰੀ ਖੜੀ ਆ ਇਹ।
ਉਹ ਦੇਖੀ ਬੇਬੇ ਲੈ ਤੇਰੇ ਸਾਹਮਣੇ ਤੇ ਜਵਾਕੜੀਆਂ ਇੰਨਾ ਟੋਕਦੀਆਂ ਹੈਗੀਆਂ ਹੈਗੀਆਂ ਵੀ ਮੈਡਮਾਂ ਐਂ ਕਹਿੰਦੀਆਂ ਹੈਗੀਆਂ।
ਫਿਰ ਇੱਕ ਦਿਨ ਨਾ ਕੀ ਹੁੰਦਾਗਾ?
ਮੇਰੀ
ਮੈਡਮਾਂ ਤੂੰ ਬ- ਫੋਨ ਕਰਕੇ ਕਹਿ ਦੇ ਆਖ ਵੀ ਅਸੀਂ ਜਾਵਾਂਗੇ ਤੇ ਲਿਆਵਾਂਗੇ ਕੱਪੜੇ।
ਮੇਰੀ ਗੱਲ ਸੁਣ, ਅੱਜ ਜੁਮਾ, ਕੱਲ ਨੂੰ ਬਾਹਰ ਹੈ, ਠੀਕ ਹੈ?
ਆ ਦੋ ਤਾਂ ਛੁੱਟੀਆਂ ਆ ਗਈਆਂ।
ਹਾਂ, ਕੱਲ ਨੂੰ ਬਾਹਰ ਹੈ, ਪਰਸੋਂ ਐਤਵਾਰ ਨੂੰ ਲਿਆ ਕੇ ਸੋਮਵਾਰ ਨੂੰ ਜਵਾਕ ਪਾ ਕੇ ਵਗ ਜਾਣਗੇ। ਕੱਲ ਨੂੰ ਨਾ ਜਾਣ ਦੇਵਾਂਗੇ, ਜਵਾਕਾਂ ਨੂੰ ਘਰੇ ਰੱਖ ਲਾਂਗੇ। ਹੈ
ਦੇਖ ਲਓ, ਨਹੀਂ ਰੱਖਣਾ ਤੇ ਘਰੇ ਜੇ ਰੱਖਣੇ ਆ ਘਰੇ ਉਹ ਦੇਖ ਲਓ, ਜਿਵੇਂ ਮਰਜ਼ੀ ਕਰ ਲਓ, ਮੇਰੀ ਕਿਹੜਾ ਸੁਣਨੀ ਆ ਤੁਸੀਂ।
ਜੇ ਬਾਣੀਆਂ ਫੜਾਂਗਾ ਕਰਾਊਗੀ ਨਾ।
ਪੜ੍ਹਾਈਆਂ ਦੀ ਗੱਲ ਨਹੀਂ ਬੇਬੇ, ਮੈਡਮਾਂ ਨਾ ਉਹਨਾਂ ਨੂੰ ਰੋਜ਼ ਵਿਚਾਰੀਆਂ ਜਵਾਕੜੀਆਂ ਟੋਕਦੀਆਂ, ਭਾਈ ਠੰਡ ਹੋ ਗਈ, ਆਪਦੀਆਂ ਮੋਟੀਆਂ ਵਰਦੀਆਂ ਪਾ ਕੇ ਆਇਆ ਕਰੋ ਤੇ ਮੋਟੀਆਂ ਵਰ
ਮੇਰੀ ਮੇਰੀ ਗੱਲ ਸੁਣ ਲੈ, ਮੈਂ ਤਾਂ ਦੱਸਾਂ ਗੱਲ ਫਿਰ।
ਲੈ ਲੈ,
ਬੇਬੇ ਦੇ ਮੂਹਰੇ ਟੋਕੀ ਜਾਂਦੀ ਉਹਨੂੰ ਬੋਲੀ ਜਾਂਦੀ ਹੈਗੀ ਵੀ ਤੂੰ ਚੁੱਪ ਕਰਕੇ ਖੜੀ ਰਹਿ, ਤੈਨੂੰ ਜਦੋਂ ਕਹਿਤਾ ਇੱਕ ਵਾਰੀ ਲਿਆ ਦੂੰਗਾ, ਘੰਟਾ ਹੋ ਗਿਆ ਮੈਨੂੰ ਲੈਕਚਰ ਸੁਣੀ ਜਾਂਦੇ ਨੂੰ ਇਹਦੇ ਨਾਲ। ਖੜ ਇੱਥੇ, ਕਰ ਗੱਲ ਇੱਥੇ।
ਉਹ ਮੈਂ ਛੱਡ ਕੇ ਆਈ ਆ ਕੁੜੀਆਂ ਨੂੰ, ਕੁਛ ਨਹੀਂ ਕਿਹਾ ਉਹਨਾਂ ਨੇ ਮੈਡਮਾਂ ਨੇ।
ਬੇਬੇ ਉਹੀ ਤੁੰਨੀ ਜਾਂਦੀ ਹੈ, ਉਹੀ ਹੁਣ ਹੋਈ ਜਾਂਦੀ।
ਉਹ ਤੁੰਨੀ ਜਾਂਦੀ ਆ।
ਹੁਣ ਜਿਹੜੀ ਗੱਲ ਮਾਂਸ ਖਾ ਕੇ ਗਈ ਹੈ, ਹੁਣ ਚਾਰ ਪੰਜ ਦਿਨ ਇਹਦੇ ਤੇ ਪੂਰਾ ਅਸਰ ਰਹੂਗਾ, ਮੈਂ ਤੈਨੂੰ ਦੱਸਾਂਗਾ।
ਇਹਦੀ ਮਾਂ ਕਹਿ ਕੇ ਗਈ ਸੀ ਕਿ ਕੁੜੀਆਂ ਨੂੰ ਲੀੜੇ ਲਾੜੇ ਮੰਗਾ ਦੀ ਕਿ ਨਾਲੇ ਤੂੰ ਆਪ ਲਿਆਈ। ਹੁਣ ਮਾਂ ਵਾਲਾ ਕੰਮ ਹੀ ਦੱਬੀ ਤੁਰੀ ਜਾਂਦੀ
ਇੱਧਰ ਆ ਗੱਲ ਸੁਣ, ਕਹਿ ਕੇ ਗਈ ਸੀ ਮਾਂ, ਗੱਲ ਤਾਂ ਉਹੀ ਹੈ, ਜਿਹੜੀ ਗੱਲ ਜਿਵੇਂ ਕਹਿ ਜਾਂਦੀ ਇਹਦੀ ਮਾਂ ਉਵੇਂ ਉਹ ਕਰਦੀ ਹੈ।
ਵੀ ਮਾਂ ਆ ਉਹੀ ਗੱਲ ਹੀ ਉਹ ਕਰ ਲੈਂਦੀ ਆ ਇਹ।
ਤੈਨੂੰ ਇੱਕ ਗੱਲ ਆਖਤੀ ਵੀ ਐਤਵਾਰ ਨੂੰ ਜਾਵਾਂਗੇ, ਠੀਕ ਹੈ ਨਾ? ਲੱਗ ਗਈ ਸਮਝ ਕਿ ਨਹੀਂ ਲੱਗੀ ਸਮਝ? ਕਿ ਸਮਝਾਵਾਂ ਮੈਂ ਫਿਰ?
ਇਹ ਹੱਥ ਨੇ
ਐਤਵਾਰ ਨੂੰ ਵਗ ਚੱਲਾਂਗੇ ਤਾਂ।
ਦੇਰੀ ਮੇਰੀ ਗੱਲ ਇੱਕ ਹੋਰ ਸੁਣ ਲੈ, ਤੇਰੀ ਮਾਂ ਨੇ ਜਿਹੜੀ ਗੱਲ ਤੈਨੂੰ ਕਹਿਤੀ ਨਾ, ਇਹ ਉਹ ਗੱਲ ਨੂੰ ਇੱਥੇ ਹੀ ਛੱਡ ਦੇ। ਤੇ ਜੇ ਇੱਥੇ ਦੁਹਰਾਉਣ ਦੀ ਕੋਸ਼ਿਸ਼ ਕੀਤੀ ਜਾਂ ਮਾਂ ਮਗਰ ਲੱਗ ਕੇ ਮੇਰੀ ਮਾਂ ਨੂੰ ਕੁਝ ਬੋਲੀ ਹੈ ਨਾ, ਤਾਂ ਹਿਸਾਬ ਲਾ ਲਈ ਮੈਂ ਤੇਰੀ ਮਾਂ ਨੂੰ ਇਹਦੇ ਤੇਲ ਹੀ ਨਹੀਂ ਚੜ੍ਹਨ ਦੇਣਾ ਮੁੜ ਕੇ।
ਲੱਗੀ ਆ।
ਆ ਹੁਣ ਗੇੜੇ ਨਾ ਗਈ ਫੇਰ ਕਹਿ ਦੂਗੀ। ਇਹ ਤਾਂ ਉਹ ਗੱਲ ਆ ਕਿ ਅਮ, ਦੋ ਪੰਗਾ ਬਿਸਰ ਗਈਆਂ ਸਦਕੇ ਮੇਰੀ ਢੂਹੀ ਦੇ।
ਹਾਂ, ਇਹਨੂੰ ਕੀ ਹੈਗਾ?
ਉਹ ਗੱਲ ਇਹਦੀ ਤਾਂ। ਹਾਂ,
ਬੰਦੇ ਨੂੰ ਅੱਖ ਦੀ ਘੂਰ ਦੀ ਸ਼ਰਮ ਹੀ ਹੁੰਦੀ ਹੈ ਇਹਦੇ ਤੇ ਤਾਂ ਰੋਜ਼ ਕੁੱਟ ਪਈ ਜਾਵੇ ਇਹਨਾਂ ਨੂੰ ਤਾਂ ਵੀ ਇਹਨੂੰ ਪਤਾ ਨਹੀਂ ਲੱਗਦਾ।
ਨਹੀਂ ਪਤਾ ਲੱਗਦਾ, ਢੀਠ ਹੋਈ ਪਈ ਆ।
ਇਹ ਬੰਦਾ ਨਾ, ਹੁਣ ਮੇਰੀ ਗੱਲ ਸੁਣ, ਹੁਣ ਉੱਥੇ ਜਾ ਕੇ ਜੇ ਜਵਾਕ ਨੇ ਇਹ ਗੱਲ ਕਹਿਤੀ ਨਾ ਵੀ ਭੈਣ ਨੂੰ ਵੀ ਐਂ ਕਰਕੇ ਵੀ ਮੰਮੀ ਤੈਨੂੰ ਤਾਂ ਮਾਮੀ ਨੇ ਜਾਂ ਮਾਮੇ ਨੇ ਇੱਕ ਵਾਰੀ ਵੀ ਨਹੀਂ ਕਿਹਾ ਵੀ ਤੂੰ ਰਹਿ ਪਾ, ਹੈਂ।
ਤੇ ਕਿੱਡੇ ਬੇਇੱਜ਼ਤੀ ਦਾ ਸਵਾਲ ਹੈਗਾ।
ਬੇਇੱਜ਼ਤੀ ਵਾਲੀ ਗੱਲ ਹੈ ਨਾ।
ਹਾਂ, ਅੱਜ ਕੱਲ ਦੇ ਜਵਾਕ ਕਿਸੇ ਦੀ ਨਹੀਂ ਰੱਖਦੇਗੀ।
ਨਾਲੇ ਉਹ ਗੱਲ, ਉਹ ਤਾਂ ਪੜ੍ਹਿਆ ਲਿਖਿਆ, ਉਹ ਤਾਂ ਪੜਾਉਣ ਨਾਲ ਪੜਾਉਣ ਲੱਗ ਗਿਆ ਮੁੰਡਾ, ਪੜ੍ਹਿਆ ਲਿਖਿਆ ਹੈਗਾ, ਤਾਂ ਕਰਕੇ ਵਿਚਾਰਾ ਚੱਲ ਉਹ ਨਹੀਂ ਬੋਲਦਾ, ਪਰ ਇਹ ਤੇ ਗੱਲਾਂ ਕਰਾਉਣ ਮੰਨੀ ਉਹ ਹਟਦੀ ਨਹੀਂ ਨਾ ਕੋਈ ਗੱਲ ਕਰਨ ਨੂੰ।
ਪੜਿਆ ਲਿਖਿਆ ਹੈਗਾ, ਤਾਂ ਹੀ ਤਾਂ ਕਹਿੰਦੇ ਹੈਗੇ। ਮਾਂ ਨੂੰ ਫੋਨ ਇੱਕ ਅੱਧੀ ਵਾਰ ਹੋਰ ਲਵਾ ਦੇ ਇਹਦਾ, ਲਾ ਲੂਗੀ ਉਹਨੂੰ ਤਾਂ ਬਥੇਰੇ ਇਹ।
ਹਾਂ, ਮਾਂ ਨੂੰ ਤਾਂ ਬਥੇਰੇ ਲੱਗ ਜਾਂਦੇ ਆ ਫੋਨ, ਮਾਂ ਨੂੰ ਬਥੇਰੇ ਲੱਗ ਜਾਂਦੇ ਆ ਫੋਨ ਤੜਕੇ ਹੱਥ ਨੇ, ਜਿਵੇਂ ਡਾਕਟਰ ਨਹੀਂ ਦਵਾਈ ਦਿੰਦਾ ਵੀ ਤੜਕੇ ਹੱਥ ਨੇ ਦੁਪਹਿਰੇ ਖਾਣੀ ਹੈ, ਉਵੇਂ ਜ਼ਿਕਰ।
ਹਾਂ, ਤਾਂ ਹੀ ਤਾਂ ਨਹੀਂ, ਉਹ ਤਾਂ ਕਹਿ ਵੀ ਦੇਊਗੀ। ਕੰਮ ਸਾਰੇ ਪਏ ਹੋਣਗੇ, ਚੱਕ ਕੇ ਮਾਂ ਨਾਲ ਲੱਗ ਜੂ ਗੱਲਾਂ ਮਾਰਨ, ਮਾਂ ਨਾਲ ਲੱਗ ਜੂ ਗੱਲਾਂ ਮਾਰਨ, ਕਹਿੰਦਾ ਮਾਂ ਨਾ ਕਹਿੰਦੀ ਉਹ ਹੋ ਜੇ।
ਬੇਬੇ ਮੈਂ ਕਦੋਂ ਲਾਇਆ ਫੋਨ?
ਨਾ ਤੂੰ ਕਿਤੇ ਕੁੜੀ ਕੋਲੇ ਲਾਇਆ? ਤੂੰ ਕੁੜੀ ਨੂੰ ਪੁੱਛਿਆ ਕਿਤੇ ਖੈਰ ਸੁੱਖ ਦੀ, ਜਾਂ ਮੁੰਡੇ ਨੂੰ ਕਿਤੇ ਪੁੱਛਿਆ ਵੀ ਲਾਡੀ ਕਿਵੇਂ ਆ ਪੁੱਤ ਤੂੰ?
ਬੇਬੇ ਮੈਂ ਤਾਂ ਫੋਨ ਲਾ ਹੀ ਲੈਣੀ ਹੈਗੀ, ਉਹਨਾਂ ਨੇ ਨਹੀਂ ਕਦੇ ਮੇਰੀ ਸਾਰ ਲੈਤੀ ਗੀ।
ਲਾ ਲੈਨੀ ਆ ਫੋਨ।
ਹੁਣ ਜਦੋਂ ਇੱਥੇ ਆਈ ਸੀ ਚਾਰ ਪੰਜ ਦਿਨ ਲਾ ਕੇ ਗਈ ਹੈ, ਤਿੰਨ ਚਾਰ ਦਿਨ ਲਾ ਕੇ ਗਈ ਹੈ, ਉਹਦੇ ਕਾਹਦੇ ਲਈ ਆਈ ਸੀ? ਤੇਰੀ ਸਾਰ ਪੁੱਛਣ ਵਾਸਤੇ ਆਈ ਸੀ। ਮੈਂ ਤੈਨੂੰ ਇਹ ਗੱਲ ਸਮਝਾਉਣਾ ਹੁੰਨਾ ਵੀ ਜਿਹੜੇ ਜਦੋਂ ਰਿਸ਼ਤੇਦਾਰੀ 'ਚ ਵਰਤਣਾ ਹੋਵੇ ਨਾ, ਉਦੋਂ ਬਹੁਤ ਥਾਵਾਂ ਦੇ ਉੱਤੇ ਨੀਵਾਂ ਹੋ ਕੇ ਚੱਲਣਾ ਪੈਂਦਾ। ਰਿਸ਼ਤੇ ਸੰਭਾਲਣ ਵਾਸਤੇ ਉਹਨਾਂ ਨੂੰ ਟਾਈਮ ਸਿਰ ਗੰਢਣਾ ਤੋਪਣਾ ਪੈਂਦਾ, ਫੇਰ ਜਾ ਕੇ ਰਿਸ਼ਤੇ ਬਚਦੇ ਆ। ਪਰ ਐਂ ਨਹੀਂ ਹੁੰਦਾ ਕਿ ਅਸੀਂ ਆਪਦੀਆਂ ਉਹਨਾਂ ਦੇ ਉੱਤੇ ਥੋਪੀ ਚੱਲ ਗਏ ਤੇ ਅਗਲੇ ਦੀ ਗੱਲ ਹੀ ਨਾ ਸੁਣੀਏ।
ਮੈਂ ਤਾਂ ਨੀਵੀਂ ਹੋਈ ਜਿੱਦਾਂ ਦੀ ਵਿਆਹੀ ਆਈ ਹਾਂ ਉਦਾਂ ਦੀ ਨੀਵੀਂ ਹੋ ਕੇ ਰਹੀ ਜਾਂਦੀ ਹਾਂ ਤੁਹਾਡੇ ਮੂਹਰੇ।
ਦੇਖ ਨੀਵੀਂ ਹੁੰਦੀ।
ਅਸੀਂ ਕੀ ਨੀਵੀਂ ਕਰ ਲਿਆ ਬੇਬੇ?
ਹਾਂ, ਤੈਨੂੰ ਕਾਹਦੇ ਪਿੱਛੇ ਨੀਵੀਂ ਕਰ ਲਿਆ ਸੀ? ਕਾਹਦੇ ਪਿੱਛੇ ਤੂੰ ਨੀਵੀਂ ਹੋ ਗਈ? ਕੀ ਮੰਗਾ ਲਿਆ ਸੀ?
ਚੰਗਾ ਤੈਨੂੰ ਪਹਿਨਣ ਨੂੰ ਆ, ਚੰਗਾ ਤੈਨੂੰ ਖਾਣ ਨੂੰ ਆ। ਤੂੰ ਕਹਿੰਦੀ ਸੀ ਮੈਂ ਉਹਦੇ ਕੱਚੇ ਘਰ ਦੇ ਵਿੱਚ ਉਸ ਦੇ ਵਿੱਚ ਨਹੀਂ ਰਹਿਣਾ ਗਾ, ਐਡੀ ਤੈਨੂੰ ਕੋਠੀ ਪਾਤੀ, ਹਜੇ ਮੈਂ ਮਾੜਾਂਗਾ।
ਅਜੇ ਆਪਾਂ ਨੇ ਇਹਨੇ ਮਾੜੇ ਹੀ ਆਖਣਾਗਾ।
ਪਿੰਡ ਦੇ ਵਿੱਚ ਨਹੀਂ ਰਹਿਣਾ, ਨਹੀਂ ਰਹਿਣਾ, ਤੂੰ ਇੱਥੇ ਐਂ ਕਰਦਾ, ਤੂੰ ਇੱਥੇ ਉਹ ਕਰਦਾ, ਮੈਨੂੰ ਕਿ ਭੇਜਾ ਨਹੀਂ ਪਸੰਦ, ਮੈਨੂੰ ਉਹ ਨਹੀਂ ਪਸੰਦ, ਮੈਨੂੰ ਆਹ ਨਹੀਂ ਪਸੰਦ, ਇੱਥੇ ਕੋਈ ਨਾ ਆਵੇ ਤੇ ਦਾਰੂ ਨਾ ਪੀ, ਆਹ ਕੰਮ ਆ ਤੇਰੇ ਕੋਲ।
ਹਾਂ,
ਤੇ ਉਹ ਵੀ ਤੇਰੇ ਭਲੇ ਕਰਕੇ ਕਿਹਾ ਸੀਗਾ ਜਦੋਂ ਉਹ ਤੇਰਾ ਸ਼ਰਾਬੀ ਖਹਿੜਾ ਨਹੀਂ ਸੀ ਛੱਡ ਦੇਗੇ।
ਫਿਰ ਉਹ ਤਾਂ ਭਾਈ ਮੇਰੇ ਦੇ ਨਾਲ ਕੰਮ ਕਰਦੇ ਨੇ, ਉਹ ਤਾਂ ਹੁਣ ਵੀ ਕੰਮ ਕਰਦੇ ਨੇ।
ਉਹ ਤਾਂ ਫਿਰ ਆਊਗਾ ਹੀ।
ਬਈ ਬੇਬੇ ਮੇਰੀ ਗੱਲ ਸੁਣ, ਜਦੋਂ ਬੰਦਾ ਸਾਰਾ ਦਿਹਾੜੀ ਕੰਮ ਕਰਦਾ, ਅਗਲਾ ਹੱਥ ਨੇ ਦੋ ਪੈਗ ਮੰਗ ਲੈਂਦਾ, ਫਿਰ ਮੈਂ ਉਹਨੂੰ ਜਵਾਬ ਦੇ ਤੇ ਗਰੀਬ ਬੰਦਾ ਉਹ।
ਉਹ ਚੱਲ ਕੋਈ ਨੀ, ਨਾਲੇ ਵਿਚਾਰੇ ਦਾ ਉਹਦਾ ਰੋੜ ਘਰ ਉੜਿਆ ਜਾਂਦਾ, ਨਾਲੇ ਆਪਣਾ ਕੰਮ ਹੋਈ ਜਾਂਦਾਗਾ।
ਹਾਂ, ਹੁਣ ਤੂੰ ਐਂ ਦੇਖ
ਬੇਬੇ ਗਰੀਬ ਬੰਦਾ ਨਹੀਂ, ਬੈਬਤਾਂ ਕਰਦਾ ਉਹ ਬਹੁਤ। ਪੁੱਠੇ ਸਿੱਧੇ ਕੰਮ ਤੂੰ ਉਹਨੇ ਹੀ ਲਾਇਆ ਤੈਨੂੰ।
ਕਿਹੜੀ ਤੇਰੇ ਨਾਲ ਵਰਤ ਕਰਦੀ। ਮੈਂ ਨਾ ਫਾਲਤੂ ਬੋਲੀ ਨਾ, ਮੈਂ ਤੈਨੂੰ ਦੱਸਾਂ ਗੱਲ, ਪੁੱਠੇ ਸਿੱਧੇ ਕੰਮ ਕਰਨ ਲਾਦਾ। ਕਿਹੜੀ ਮੈਂ ਕਿਸੇ ਦੀ ਤੀਵੀਂ ਕੱਢ ਲਿਆ ਇੱਥੇ ਪੁੱਠੇ ਸਿੱਧੇ ਕੰਮ ਕਰਨ ਲਾਦਾ?
ਉਹ ਵੀ ਟੱਬਰ ਅੱਬਰ ਵਾਲਾ ਗਾ, ਉਹ ਕਿਹੜਾ ਊਈਂ ਤੁਰਿਆ ਫਿਰਦਾ ਸੜਾ ਮਲੰਗ।
ਵੀ ਉਹ ਇਹੋ ਜਿਹੇ ਕੰਮਾਂ ਤੇ ਲਾਉਂਦਾ ਗਾ, ਉਹਦੇ ਵੀ ਟੱਬਰ ਹੈਗਾ।
ਨਹੀਂ ਮੇਰੀ ਗੱਲ ਸੁਣ, ਜੇ ਉਹਦੇ ਘਰ ਵਾਲੀ ਬਾਗੀ ਰੁੱਸ ਕੇ ਉਹ ਮੈਂ ਤੋਰੀ ਹੈ?
ਉਹਨੇ ਤੋਰੀ ਆ ਉਹ, ਫਿਰ ਇਹਨੂੰ ਘੜੀਸ ਲੈਣ ਵੀ ਤੂੰ ਤੋਰਤੀ।
ਹਾਂ ਹਾਂ, ਉਹ ਅਗਲਾ ਹੁਣ ਤਾਂ ਹੀ ਤਾਂ ਕਹਿੰਦਾ ਵੀ ਰੋਟੀ ਦਾ ਉਹ ਹੁੰਦਾ ਟੁੱਕਰ ਦਾ ਸਹਾਰਾ, ਉਹ ਵਿਚਾਰਾ ਮੇਰੇ ਮਗਰ ਮਗਰ ਫਿਰ।
ਚੱਲ ਆਇਆਂਗੇ ਇੱਥੋਂ ਆਪਾਂ ਰੋਟੀ ਰੂਟੀ ਘੱਲ ਦਿੰਦੇ ਉਹਨੂੰ, ਇੰਨਾ ਕੁ ਸਹਾਰਾ ਹੈਗਾ ਵੀ ਚੱਲ ਇੰਨੇ ਉਹ ਆ ਜੂਗੀ ਉਹ।
ਤੇ ਬੇਬੇ ਤੂੰ ਇਹ ਵੀ ਤਾਂ ਦੇਖ, ਆਪਾਂ ਤਾਂ ਸ਼ਹਿਰ ਬੈਠੇ ਹਾਂ, ਉੱਥੇ ਸਾਰਾ ਖੇਤ ਬੰਨੇ ਦਾ ਕੰਮ ਦੇਂਦਾ ਵੀ ਤਾਂ ਉਹ ਹੈ।
ਸਾਰਾ ਉਹੀ ਵੇਖਦਾਗਾ, ਇਹਨਾਂ ਤਾਂ ਗੱਲਾਂ ਕਰ ਦਿੰਗਾ ਮਾਮਾ ਤੇ ਉਹਦੇ ਨਾਲ ਹਟ ਜਾ, ਉਹਦੇ ਨਾਲ ਹਟ ਜਾ।
ਹੈਂ? ਹਾਂ, ਹੁਣ ਮੇਰੀ ਗੱਲ, ਰੂੜੀ ਦੀ ਰੇਹ ਜਾ ਕੇ ਸਾਰੀ ਆਪ ਪਾ ਕੇ ਖਿਲਾਰ ਕੇ ਆਇਆ ਉੱਥੇ।
ਤੇ ਫੇਰ ਇਹਦੀ ਮਾਂ ਨੂੰ ਲਾਉਣਾ ਸੀ ਜਾਂ ਇਹਦੇ ਭਰਾ ਨੂੰ ਲਾਉਣਾ ਸੀ ਉਦੋਂ,
ਲਾਉਣਾ ਸੀ ਇਹਦੇ ਭਰਾ ਨੂੰ।
ਉਹਦਾ ਸੱਦਣਾ ਸੀ ਉਹ ਇਹੋ ਜਿਹੇ ਕੰਮਾਂ 'ਚ।
ਹੁਣ ਮੇਰੇ ਸਿਰ ਤੇ ਨਾ ਖੜੀ ਰਹਿ ਤੇ ਭੂਤ ਬਣ ਕੇ ਮੈਂ ਤੈਨੂੰ ਦੱਸਾਂ ਗੱਲ, ਜੇ ਫਰਿਸ਼ਤੇ ਜਾਨ ਕੱਢਣਾ ਹੁੰਦੇ ਨਾ ਤੇ ਬ- ਮਰੀਜ਼ ਦੇ ਉੱਤੇ ਆ ਕੇ ਖੜ ਜਾਂਦੇ, ਉਵੇਂ ਖੜੀ ਆ ਤੂੰ ਮੇਰੇ ਤੇ। ਚੱਤੋ ਪੈਰ ਤੂੰ ਐ ਮੇਰੇ ਤੇ ਆਹੋ ਹੋਈ ਰਹਿੰਦੀ ਹੈਗੀ।
ਮੇਰੇ ਭਰਾ ਨੇ ਛਡਵਾ ਲੈਂਦਾ ਨਾ ਤਾਂ ਹੀ ਬੋਲਦਾ ਤੂੰ।
ਤੇਰੇ ਭਰਾ ਹੀ ਆ ਸਾਰਾ ਕੁਝ ਕਰਨ ਵਾਲੇ, ਮੈਂ ਤੈਨੂੰ ਦੱਸਾਂ, ਤੇਰੇ ਭਰਾ ਹੀ ਆ ਮੈਨੂੰ ਬਚਾਉਣ ਵਾਲੇ, ਤੇਰੇ ਭਰਾ ਹੀ ਮੈਨੂੰ ਬਚਾਉਣ ਵਾਲੇ ਆ। ਬਸ ਜੋ ਕੁਝ ਕਰਨ ਵਾਲੇ, ਚੰਗਾ ਕਰਨ ਵਾਲੇ ਉਹ ਤੇਰੇ ਭਰਾ ਹੀ ਆ। ਅਸੀਂ ਤਾਂ ਤੇਰੇ ਭਰਾ ਤੋਂ ਐਵੇਂ ਠੀਕ।
ਨਹੀਂ ਆ ਜਾ ਲੈ ਆ,
ਲੈ
ਹੁਣ ਬਾਲੀ ਪਾ ਲੈ।
ਇੰਨੀ ਕਿੰਨੀ ਕੁ ਪਾ ਕੇ ਲਈਆਂ, ਹੁਣ ਤੂੰ ਪੀ ਲੈ। ਲੈ ਹੁਣ ਤੂੰ ਚੱਲ, ਮੈਨੂੰ ਤਾਂ ਐਂ ਵੀ ਕਿਤੇ ਹੁਣ ਤੂੰ ਨਾ ਕਰ।
ਕਿਉਂ?
ਲੈ ਆ ਗਈ ਮਨਿੰਦਰ।
ਅੱਛਾ, ਹੋਰ ਬਾਪੂ ਕਿਵੇਂ
ਸਤਿ ਸ਼੍ਰੀ ਅਕਾਲ ਪੁੱਤ।
ਹੋਰ ਠੀਕ ਆ ਪੁੱਤ?
ਤੁਸੀਂ?
ਠੀਕ ਹੈ ਪੁੱਤ, ਠੀਕ ਹੈ।
ਹਾਂ ਹਾਂ ਠੀਕ ਆ ਬਸ।
ਤੂੰ ਬਾਹਲਾ ਹੀ ਟਾਈਮ ਲਾਤਾ ਅੱਜ।
ਬਸ ਕੀ ਦੱਸਾਂ ਤੁਹਾਨੂੰ ਹੁਣ,
ਉਹ ਕਿਵੇਂ ਹੈ ਹਰਪ੍ਰੀਤ ਦੀ ਮਾਸੀ ਕੇ ਕੌਣ ਹੈ?
ਮੁੱਕ ਗਈ ਉਹ ਤਾਂ।
ਹਾਂ
ਤੇ ਹੋਰ ਵਿਚਾਰੀ ਆ ਸ਼ੂਗਰ ਵਾਲਾ ਸੀਗਾ, ਦਵਾਈ ਹੁਣ ਲੱਗ- ਲੱਗਦੀ ਨਹੀਂ, ਹੁਣ ਪਹਿਲਾਂ ਲੈਂਦੀ ਨਹੀਂ ਸੀਗੀ ਦਵਾਈ।
ਅੱਛਾ।
ਹਾਂ, ਤੇ ਹੁਣ ਇੱਕੋ ਦਮ ਐਡਮਿਟ ਕਰਵਾਤੀ ਜਦੋਂ ਜਮਾਂ ਜਮਾਂ ਸੀਰੀਅਸ ਹੋ ਗਈ।
ਹਾਂ,
ਜਦੋਂ ਪਹਿਲਾਂ ਬਿਮਾਰ ਸੀ ਮਾੜੀ ਮੋਟੀ, ਉਹ ਤਾਂ ਦਵਾਈ ਦਵਾਈ ਨਹੀਂ, ਤੇ ਹੁਣ ਤੇਰੀ ਬਚੀ ਨਹੀਂ।
ਅੱਛਾ।
ਹਾਏ ਮਾੜਾ ਹੀ ਕੰਮ ਹੋਇਆ ਤਾਂ ਬਹੁਤ।
ਤੇ ਹੋਰ ਉਹਦੀ ਮੰਮੀ ਕਹਿੰਦੀ ਫਿਰ ਤੂੰ ਤਾਂ ਵਗ ਜਾ ਘਰੇ, ਕਹਿੰਦੀ ਕੁੜੀਆਂ ਦਾ ਇੱਥੇ ਕੀ ਕੰਮ ਆ,
ਹਾਂ,
ਹਾਂ
ਹੂੰ।
ਕਹਿੰਦੀ ਤੂੰ ਤਾਂ ਆਪਦੇ ਘਰੇ ਜਾ ਭਾਈ, ਚੱਲ ਜਿੰਨਾ ਟਾਈਮ ਟਪਾਉਣਾ ਸੀ ਚੱਲ ਤੂੰ ਟਪਾਤਾ ਸਾਡਾ।
ਇਹ ਤਾਂ ਗੱਲ ਹੈਗੀ ਆ ਪੁੱਤ।
ਮਾੜਾ ਹੀ ਹੋਇਆ ਵਿਚਾਰਿਆਂ ਦੇ ਹਨਾ।
ਹੋਰ ਤੁਸੀਂ ਐਂ ਦੇਖੋ ਵੀ ਜਦੋਂ ਹਰਪ੍ਰੀਤ ਹਰ ਇੱਕ ਥਾਂ ਮੇਰੇ ਨਾਲ ਖੜਦੀ ਹੈ ਤੇ ਮੇਰਾ ਫਰਜ਼ ਬਣਦਾ ਸੀ ਕਿ ਮੈਂ ਉਹਦੇ ਨਾਲ ਜਾ ਕੇ ਖੜਾਂ। ਵਿਚਾਰੀ ਇਕੱਲੀ ਸੀਗੀ ਉੱਥੇ, ਤਾਂ ਹੀ ਮੈਂ ਉਹਦੇ ਕੋਲ ਵਗ ਗਈ।
ਹੂੰ
ਸੱਚੀ ਮੈਂ ਤਾਂ ਹਸਪੀਟਲ 'ਚ ਵੇਖਣ ਨੂੰ ਨਾ ਜੀ ਨਾ ਕਰੇ, ਲੋਕ ਐਂ ਇੱਥੇ ਐਂ ਪਏ ਆ ਬਿਮਾਰ ਵੇਖ ਵੇਖ ਚਿੱਕਾ ਕਾਹਲਾ ਪੈਂਦਾ।
ਪਤਾ ਹੀ ਹੈਗਾ ਹਸਪਤਾਲਾਂ 'ਚ ਤਾਂ ਉਹੀ ਗੱਲ, ਰੱਬ ਕਾਹਨੂੰ ਕਿਸੇ ਨੂੰ ਬਚਾਵੇ।
ਰੋਗ ਹੀ ਲੋਕਾਂ ਨੂੰ ਬਾਹਲੇ ਵਧੇ ਹੋਏ ਆ, ਕੀ ਕਰਿਆ
ਹਾਂ
ਤੇ ਹੋਰ ਪਛਾਣਦੇ ਨਹੀਂ ਸੀ, ਹਰਪ੍ਰੀਤ ਦੱਸਦੀ ਸੀਗੀ ਮੈਨੂੰ, ਕਹਿੰਦੀ
ਜਾਵੇ।
ਹਾਂ
ਮੇਰੀ ਮਾਸੀ ਨੂੰ ਤਾਂ ਜਵਾਕ ਵੀ ਪਛਾਣਦੇ ਨਹੀਂ ਸੀਗੇ ਜਮਾਂ ਹੀ, ਹੈ ਨਾ ਕੋਈ ਦਵਾਈ ਦਵਾਉਣੀ ਨਾ ਕੁਝ ਕਰਨਾ।
ਲੈ
ਤੇ ਕਹਿੰਦੀ ਹੁਣ ਜਦੋਂ ਮੌਕੇ ਤੇ ਬਿਮਾਰ ਹੋ, ਹੁਣ ਮੇਰੀ ਮਾਂ ਲੈ ਕੇ ਗਈ ਕਹਿੰਦੀ ਚੱਕ ਕੇ। ਹਰਪ੍ਰੀਤ ਦੀ ਮੰਮੀ ਹੁਣੇ ਹਸਪੀਟਲ 'ਚ ਐਡਮਿਟ ਕਰਵਾਈ ਹੈ, ਜਵਾਕਾਂ ਨੇ ਨਹੀਂ ਕਰਾਈ।
ਫੇਰ ਇਹ ਤਾਂ ਭਾਈ ਗਲਤ ਗੱਲ ਹੈਗੀ ਅੱਜ ਕੱਲ ਦੇ।
ਹਾਂ, ਉੱਤੋਂ ਹਜੇ ਰੌਲਾ ਰੌਲਾ ਐ ਪਾਈ ਜਾਂਦੇ, ਹਜੇ ਫੀਸ ਵੀ ਨਹੀਂ ਭਰਦੇ ਡਾਕਟਰ ਦੀ।
ਅੱਛਾ।
ਹਾਂ
ਹਾਂ,
ਪ੍ਰਾਈਵੇਟ ਹਸਪਤਾਲ ਚ ਆ ਉਹ, ਤੇ ਸਰਕਾਰੀ ਚ ਲੈ ਜਾਂਦੇ ਫਿਰ ਜਦੋਂ ਪਤਾ ਹੈਗਾ।
ਹੋਰ ਸਰਕਾਰੀ ਵਾਲੇ ਬਾਪੂ ਕਿੱਥੇ ਇੰਨੀ ਕੇਅਰ ਕਰਦੇ ਆ। ਨਾਲੇ ਉਹਦੀ ਮਾਂ ਨੂੰ ਐਂ ਸੀਗਾ ਵਿਚਾਰੀ ਨੇ, ਮੇਰੀ ਭੈਣ ਆ ਹਨਾ, ਜਾਂਦੇ ਜਾਂਦੇ ਵੀ ਕੋਈ ਐ ਚੱਲ ਵਿਚਾਰੀ ਦੇ ਹਸਪੀਟਲ 'ਚ ਲੈ ਜਾ, ਬਾਅਦ 'ਚ ਹੀ ਜਾਵੇ ਕਿਤੇ।
ਉਹੀ ਤਾਂ ਗੱਲ ਹੈਗਾ ਹੋਰ ਫਿਰ ਉਹੀ ਗੱਲ, ਹੁਣ ਨਾਲ ਦੀ ਜੰਮੀ ਹੋਈ ਸੀ ਹੈ, ਉਹੀ ਗੱਲ ਨਾਲ ਦਾ ਜੰਮਿਆ ਤਾਂ ਬਰਾਬਰ ਦੀ ਬਾਂਹ ਹੁੰਦੀ ਹੈ ਭਾਈ।
ਹਮ, ਬਾਂਹ ਹੁੰਦੀ ਆ, ਬਾਂਹ ਟੁੱਟ ਗਈ ਦੱਸਦੀ ਸੀ ਕਿ ਮੰਮੀ ਤੇ ਮਾਸੀ ਤੇ ਇੰਨਾ ਦੁੱਖ ਸੁੱਖ ਕਰਦੀਆਂ ਸੀ ਨਾ ਦੋਨੇ ਜਾਣੀਆਂ।
ਹਾਂ
ਕਹਿੰਦੀ ਹੁਣ ਮੇਰੀ ਮੰਮੀ ਕਿਸੇ ਨੂੰ ਫੋਨ ਲਾਉਣਾ, ਬਸ ਮੇਰੀ ਮਾਸੀ ਨੂੰ ਫੋਨ ਲਾਉਣਾ। ਬਾਹਲਾ ਰੋਂਦੀ ਸੀ ਆਂਟੀ ਵਿਚਾਰੀ, ਬਾਹਲਾ
ਦੇਖ ਹਾਂ
ਤੇ ਪੂਰੀ ਕਦੋਂ ਹੋਈ ਹੈ?
ਰੋਂਦੀ ਸੀ। ਆ ਰਾਤ ਹੀ ਹੋਈ ਆ ਬਾਪੂ।
ਸੰਸਕਾਰ ਹੋ ਗਿਆ?
ਨਾ ਨਾ ਹੋਇਆ ਨਹੀਂ ਸੰਸਕਾਰ ਹਜੇ।
ਅੱਛਾ, ਤੂੰ ਪਹਿਲਾਂ ਹੀ ਆ ਗਈ।
ਫਿਰ ਮੈਨੂੰ ਭੇਜਤਾ ਉਹਨਾਂ ਨੇ, ਮੈਂ ਤਾਂ ਕਿਹਾ ਸੀਗਾ ਵੀ ਮੈਂ ਕਿਹਾ ਮੈਂ ਰਹਿ ਪੈਂਦੀ ਆ, ਮੈਂ ਕਿਹਾ ਨਹੀਂ ਤੂੰ ਜਾ ਪਈ।
ਹਾਂ ਤੂੰ ਰੁਕ ਜਾਂਦੀ ਪੁੱਤ, ਸਾਪਨ ਹਜੇ ਇੱਕ ਦੋ ਦਿਨ ਚੱਲ ਹੋਰ ਕੜਾਹ ਆਉਂਦੀ ਹੈ।
ਅਗਲੇ ਨੇ ਆਪਦਾ ਦੇਖਣਾ ਹੁੰਦਾ ਹੈ।
ਬਾਪੂ ਨੇ ਕਿਹਾ ਸੀ।
ਨਾਲੇ ਉੱਥੇ ਇਹਨੇ ਕੀ ਕਰਨਾ ਸੀਗਾ?
ਹਾਂ, ਇਹ ਵੀ ਗੱਲ ਹੈਗੀ ਤਾਂ।
ਕੁੜੀਆਂ ਕਤਰੀਆਂ ਦਾ ਕੀ ਕੰਮ ਹੈ?
ਫੇਰ
ਤਾਂ ਹੀ ਕਰਕੇ ਉਹ ਕਹਿੰਦੀ ਤੁਸੀਂ ਕੁਆਰੀਆਂ ਭਾਈ ਜਾਓ।
ਉਹ ਤਾਂ ਉਹ ਪੁੱਤ ਉਹ ਨਹੀਂ, ਚੱਲ ਚੱਲ ਕਰਨਾ ਤਾਂ ਤਾਂ ਕੀ ਸੀ, ਉਹ ਐਂ ਵੀ ਚੱਲ ਵੀ ਪੁੱਤ ਹਰਪ੍ਰੀਤ ਕੋਲੇ ਬਹਿ ਜਾਂਦੀ, ਉਹਦਾ ਦੁੱਖ ਸੁੱਖ ਸੁਣ ਲੈਂਦੀ ਹੈ ਹਨਾ। ਹਾਂ, ਇਹ ਗੱਲ ਸੀ।
ਮੈਨੂੰ ਫਿਰ ਜਦੋਂ ਉਹਨਾਂ ਨੇ ਆਈਂ ਕਹਿ ਤਾ, ਉਹਦੀ ਮਾਂ ਨੇ ਕਹਿ ਦਿੱਤਾ ਪੁੱਤ ਤੂੰ ਘਰੇ ਵਗ ਜਾ ਕਹਿੰਦੀ ਕਹਿੰਦੀ ਹੁਣ ਤੂੰ ਇੱਥੇ ਕੀ ਕਰੇਂਗੀ ਹਨਾ, ਤੇ ਕਹਿੰਦੀ ਕੋਈ ਗੱਲ ਨਹੀਂ, ਕਹਿੰਦੀ ਫੇਰ ਮੈਂ ਕਿਹਾ ਚੱਲ ਮੈਂ ਆਉਂਗੀ ਜ਼ਰੂਰ, ਮੈਂ ਕਿਹਾ ਭੋਗ ਤੇ ਜਾਊਂਗੀ।
ਚੱਲ ਕੋਈ ਨੀ। ਹਾਂ
ਤੇ ਮੈਂ ਤਾਂ ਐਂ ਕਹਿੰਦੀ ਸੀ ਜੇ ਤੁਹਾਡੇ 'ਚ ਇੱਕ ਜਣਾ ਜਾਇਆ ਆਉਂਦਾ ਸੰਸਕਾਰ ਤੇ ਤਾਂ ਬਾਹਲੀ ਵਧੀਆ ਗੱਲ ਸੀ, ਬਾਪੂ ਨੂੰ ਤਿਆਰ ਕਰਕੇ ਭੇਜ ਦਿੰਦੇ ਆ।
ਚਲ ਪੁੱਤ ਤੇਰੇ ਬਾਪੂ ਨੂੰ ਭੇਜ ਦਾਂਗੇ, ਘੰਟਾ ਘੜੀ ਇਹ ਚ ਆਇਆ ਆਊਗਾ ਵਿੱਚ।
ਹੋਰ ਕੱਲ ਨੂੰ ਫੁੱਲ ਚੁਕਾਉਣ ਤੁਸੀਂ ਜਾਇਓ ਭੂਆ ਹਨਾ,
ਕੋਈ ਨਹੀਂ, ਜਾ ਵੜਾਂ ਪੁੱਤ।
ਹੋਰ
ਨਾਲੇ ਵਿਚਾਰੇ ਕੋਲ ਬੈਠੇ ਆਇਓ ਘੰਟਾ ਕੁ।
ਨਹੀਂ ਜਾਵਾਂਗੇ।
ਨਾ ਨਾ ਕੋਈ ਨਾ ਪੁੱਤ, ਉਹੀ ਗੱਲ ਦੁੱਖ ਦੇ ਸੁੱਖ ਦੇ ਤਾਂ ਕਹਿੰਦੇ ਹੁੰਦੇ ਵਿਆਹ ਸ਼ਾਦੀ ਅੜਕ ਜੇ ਕਿਸੇ ਦੇ ਦੁੱਖ ਦੇ ਸੁੱਖ ਦੇ ਨਾਲ ਕੀ।
ਉਹੀ ਤਾਂ ਗੱਲ ਆ, ਮੈਨੂੰ ਤਾਂ ਵੇਖ ਕੇ ਨਾ ਸੱਚੀ ਦਿਲ ਆਇਆ ਉਹ ਐਂ ਜਿਹਾ ਲੱਗਦਾ ਬੰਦੇ 'ਚ ਕੁਝ ਵੀ ਨਹੀਂ ਹੈਗਾ ਨਾ, ਕਦੋਂ ਉੱਡ ਪੁੱਟ ਜਾਂਦਾ ਬੰਦਾ।
ਹਾਂ ਪੁੱਤ ਆਈ ਆਗਾ ਬਸ।
ਕੁਛ ਨਹੀਂ ਪੁੱਤ, ਬਸ ਆਈ ਹੈ, ਮਾੜਾ ਜਿਹਾ ਰੋਗ ਬਣ ਗਿਆ ਤੇ ਐ ਮੰਨ ਲਾ ਉਹਦੀ ਮੌਤ ਹੀ ਆ ਜਾਂਦੀ ਹੈ ਉਹਦੀ।
ਹਮ। ਤੁਸੀਂ ਐਂ ਘੰਟਾ ਪਹਿਲਾਂ ਤਾਂ ਵਧੀਆ ਗੱਲਾਂ ਮਾਰ ਕੇ ਹਟੀ ਆ ਸਾਡੇ ਨਾਲ, ਮੇਰੇ ਨਾਲ ਵਾਧੂ ਗੱਲਾਂ ਕੀਤੀਆਂ।
ਅੱਛਾ
ਕਹਿੰਦੀ ਪੁੱਤ ਜਦੋਂ ਮੈਂ ਜਵਾਨੀ 'ਚ ਹੁੰਦੀ ਸੀ ਤੇਰੇ ਵਰਗੀ ਹੁੰਦੀ ਸੀ, ਕਹਿੰਦੀ ਮੈਂ ਜਮਾਂ ਹੈ ਤੇ ਮੇਰੇ ਨਾਲ ਇੰਨੀਆਂ ਗੱਲਾਂ ਮਾਰੀਆਂ ਤੇ ਪਤਾ ਹੀ ਨਹੀਂ ਸੀ ਘੰਟੇ ਬਾਅਦ ਤਾਂ ਵਿਆਹ ਕੁਛ ਹੋ ਜਾਊਗਾ।
ਲੈ ਦੇਖ ਦੇਖ
ਬਸ ਆਈ ਹੈ ਪੁੱਤ, ਰੱਬ ਦੇ ਘਰ ਦਾ ਪਤਾ ਹੀ ਨਹੀਂ ਕੋਈ।
ਹਾਂ ਮੈਂ ਤਾਂ ਇੰਨਾ ਰੋਂਦੀ ਸੀ।
ਬਸ ਜਿਹੜੀਆਂ ਚੰਦਰੀਆਂ ਬਿਮਾਰੀਆਂ ਨੇ ਪੁੱਤ, ਹੁਣ ਪਤਾ ਹੀ ਨਹੀਂ ਹੈਗਾ ਕਦੋਂ ਕਿਸੇ ਨੂੰ ਕੀ ਦਾੜਾ ਉੱਠ ਖੜੇ।
ਹਾਂ
ਆਹ ਮਾੜੇ ਖਾਣੇ, ਰੇਹਾਂ ਸਪਰੇਹਾਂ ਵਾਲੇ ਦੇਖ ਲੈ। ਹੈਂ
ਸ਼ੂਗਰ ਸੀਗਾ, ਇੱਕੋ ਦਮ ਘਟ ਗਿਆ ਸ਼ੂਗਰ।
ਅੱਛਾ
ਘਟਿਆ ਤਾਂ ਮਾੜਾ ਹੀ ਮਾੜਾ, ਵਧਿਆ ਤਾਂ ਹਲੇ ਆ ਜਾਂਦਾ ਹੱਥ ਕੰਟਰੋਲ 'ਚ।
ਘਟਿਆ ਤਾਂ ਜਮੀ ਮਾੜਾ ਹੈ।
ਹਾਂ
ਜੇ ਘਟ ਗਿਆ, ਘਟਿਆ ਤਾਂ ਬਸ ਖਤਮ।
ਹੂੰ।
ਬਸ ਮੇਰੇ ਤਾਂ ਹੁਣ ਵੇਖ ਵੇਖ ਕੇ ਚਿੱਤ ਕਾਹਲਾ ਪਈ ਜਾਂਦਾ ਸੀ ਉੱਥੇ, ਮੈਂ ਤਾਂ ਭੱਜਿਆ ਹੀ ਮੈਂ ਤਾਂ।
ਇਹ ਤਾਂ ਗੱਲ ਹੈ। ਹਾਂ
ਮੈਂ ਕੁਛ
ਚੱਲ ਛੱਡ ਤੂੰ ਹੁਣ ਕਾਹਦੇ ਵਾਸਤੇ ਮਨ ਖਰਾਬ ਕਰਦੀ ਐ? ਜੋ ਪ੍ਰਮਾਤਮਾ ਨੇ ਕਰਨਾ ਸੀ ਕਰਤਾ।
ਹੋਰ
ਇਹਨੂੰ ਕੁੜੀ ਨੂੰ ਚਾਹ ਚੂਹ ਤਾਂ ਦੇ ਘੁੱਟ।
ਆ ਕੋਈ ਨਾ, ਆਹ ਦੇਖ ਹੁਣ ਚਾਹ ਹੱਥ 'ਚ ਹੀ ਲੈ ਬਈ, ਤਾਂ ਹੀ ਤਾਂ ਮੈਂ ਆਪ ਨਹੀਂ ਪੀਤੀ ਹੈਗੀ, ਮੈਂ ਕਿਹਾ ਕੁੜੀ ਨੂੰ ਹੀ ਦਿੰਨੀ ਚਾਹ।
ਹਾਂ ਚਾਹ ਤਾਂ ਨਹੀਂ ਨਹੀਂ ਮੈਂ ਤਾਂ ਚਾਹ ਨਹੀਂ ਪੀਣੀ, ਪਾਣੀ ਪੀਣੀ।
ਪੀ ਲਿਆ ਹੁਣ ਘੁੱਟ ਤੂੰ,
ਕਿਉਂ?
ਨਹੀਂ ਨਹੀਂ ਮੇਰਾ ਜੀ ਨਹੀਂ ਕਰਦਾ ਚਾਹ।
ਬਾਹਰੋਂ ਠੰਡ ਚੋਂ ਆਈ ਐ।
ਕੋਈ ਨਾ, ਨਾਲੇ ਵੀਰੇ ਵੀਰੇ ਨਾਲ ਮੈਂ ਕੋਈ ਗੱਲ ਕਰਨੀ ਸਾਈਂ, ਵੀਰੇ ਮੈਂ ਤੇਰੇ ਨਾਲ ਗੱਲ ਕਰਨੀ ਹੈ।
ਚਲ ਕੋਈ ਨਾ।
ਕੀ ਹੈ?
ਮੈਂ ਕਹਿੰਦੀ ਸੀ ਮੈਂ ਤਾਂ ਉੱਥੇ ਕਹਿ ਤਾਂ ਕਾਹਲੀ ਨਾ ਭੱਜੀ ਆ, ਅੱਜ ਤਿੰਨ ਦਿਨ ਹੋ ਗਏ ਮੈਂ ਕਿੱਕਰ ਸਿੰਘ ਦੇਖਿਆ ਨਹੀਂ ਹੈਗਾ। ਮੈਂ ਜਾ ਕੇ ਉਹਦੇ ਨਾਲ ਗੱਲਬਾਤ ਕਰਨੀ ਆ, ਆਪਦਾ ਗੁੱਸਾ ਕੱਢਣਾ ਜਿਹੜਾ ਮੇਰੇ ਮਨ 'ਚ ਆ। ਮੈਨੂੰ ਤਾਂ ਕੱਲ੍ਹ ਦਾ ਹੋਇਆ ਪਿਆ ਸੀ ਕਦੋਂ ਮੈਂ ਜਾਵਾਂ ਤੇ ਕਿੱਕਰ ਸਿੰਘ ਦੇ ਜਾ ਕੇ ਜੁੰਡੇ ਪੱਟਾਂ। ਮੈਂ ਮੈਂ ਤੈਨੂੰ ਐਂ ਕਹਿੰਦੀ ਸੀ ਵੀਰੇ ਵੀ ਮੈਨੂੰ ਲੈ ਕੇ ਚੱਲ ਤੂੰ ਉੱਥੇ, ਮੈਂ ਤਾਂ ਉੱਥੇ ਉਹਦੇ ਕੋਲ ਜਾ ਕੇ ਆਉਣਾ।
ਕੀ ਹੋ ਗਿਆ ਬਈ?
ਕੁਛ ਨਹੀਂ ਹੋਇਆ ਬਾਈ।
ਚੱਲੀਏ ਆਪਾਂ? ਕੋਈ ਬਹਾਨਾ ਸੋਚ ਵੀ ਕੀ ਕਹੇ। ਮੈਨੂੰ ਪਤਾ ਮੈਨੂੰ ਬਾਪੂ ਨੂੰ ਹੁਣੇ ਹੁਣੀ ਤੇ ਮੈਂ ਆਈ ਆ, ਕਹੂਗਾ ਹੁਣੀ ਫੇਰ ਚੱਲੀ ਤੂੰ, ਜਾਣ ਨਹੀਂ ਦੇਣਾਗਾ। ਤੂੰ ਹੀ ਕੋਈ ਬਹਾਨਾ ਲਾ ਤੇ ਮੈਨੂੰ ਲੈ ਕੇ ਚੱਲ ਉੱਥੇ, ਵੇਖਾਂ ਤਾਂ ਸਹੀ ਵੀ ਕਿਵੇਂ ਆ ਭੁੱਖ ਪਿਆਸ ਨਾਲ ਕਿਵੇਂ ਤੜਫ ਰਿਹਾ ਉਹ, ਜਿਵੇਂ ਮੈਂ ਤੜਫਦੀ ਸੀ ਕੀ ਉਹ ਤੜਫ ਰਿਹਾ ਭੁੱਖ ਪਿਆਸ ਨਾਲ। ਨਾਲੇ ਉਹਨੂੰ ਰੋਟੀ ਪਾਣੀ ਤਾਂ ਦਿੱਤਾ ਨਾ ਉੱਥੇ?
ਕੁਛ ਨਹੀਂ ਦਿੱਤਾ ਭੈਣੇ।
ਹਾਂ।
ਤੂੰ ਕੋਈ ਨਹੀਂ, ਬਾਹਰ ਆ ਜਾਣਾ, ਕੱਪੜੇ ਕੁਪੜੇ ਬਦਲ ਹੈ, ਰੋਟੀ ਰਾਟੀ ਖਾ ਲਾ ਤੂੰ।
ਮੈਂ ਕੁਛ ਕਹੀ ਜਾਂਦੀ ਹਾਂ, ਤੁਸੀਂ ਮੇਰੀ ਗੱਲ ਹੀ ਨਹੀਂ ਸੁਣੀ ਜਾਂਦੇ। ਵੀਰੇ, ਕੀ ਹੋ ਗਿਆ?
ਕੁਛ ਨਹੀਂ ਹੋਇਆ ਭੈਣੇ, ਹੁਣ ਤੈਨੂੰ ਮੈਂ ਕੀ ਦੱਸਾਂ।
ਦੱਸਣਾ ਕਿ ਹੈ ਕੀ ਹੋ ਗਿਆ ਵੀਰੇ?
ਮੈਨੂੰ ਸਮਝ ਨਹੀਂ ਆਉਂਦੀ ਪਈ। ਹੁਣ ਉਹ ਹੋ ਗਿਆ, ਹਵਾ ਗਿਆ, ਛੱਡਾ ਛਡਾਈ ਹੋ ਗਿਆ, ਹੁਣ ਵੀ ਦੋਨੇ ਭੈਣਾਂ ਦੀਆਂ ਮੀਟਿੰਗਾਂ।
ਫਿਰ ਬਾਈ ਇਹਨੂੰ ਕਿਹੜਾ ਪਤਾ ਹੈ?
ਆਈ ਵੀਰੇ ਕੀ ਗੱਲ ਕਰਨੀ ਹੈ, ਹੁਣ ਕੀ ਗੱਲਾਂ ਕਰਨੀਆਂ ਇਹਨਾਂ ਨੇ?
ਇਹਨੂੰ ਕਿਹੜਾ ਪਤਾ ਹੈ ਵੀ ਉਹਨੂੰ ਛੱਡਾ ਛਡਾਈ ਕਰਤੀ, ਮਨਿੰਦਰ ਨੂੰ ਕੀ ਪਤਾ?
ਮਨਿੰਦਰ ਨੂੰ ਤਾਂ ਦੱਸਿਆ ਨਹੀਂ।
ਹਾਂ, ਹਜੇ ਇਹਨੂੰ ਤਾਂ ਹੁਣ ਪਤਾ ਲੱਗੂਗਾ ਉਹਦੇ ਦੱਸੇ ਤੋਂ, ਜਦੋਂ ਨਿੱਕਾ ਦੱਸੂਗਾ। ਬਾਕੀ ਮੈਂ ਤੈਨੂੰ ਹੋਰ ਗੱਲ ਦੱਸਦੀ ਹਾਂ।
ਜੇ ਪਤਾ ਨਹੀਂ।
ਹੁਣ ਕੁੜੀ ਆ ਗਈ ਘਰੇ, ਕੁੜੀ ਨਾਲ ਵੀ ਆ ਗਈ ਨਾ, ਬੇਸ਼ੱਕ ਰਾਇ ਕਰ ਲਓ ਭਾਈ। ਹੁਣ ਜਿਹੜਾ ਤੁਸੀਂ ਕਹਿੰਦੇ ਹੋ ਨਾ ਵੀ ਮਨਿੰਦਰ ਵਾਸਤੇ ਕੋਈ ਦੇਖਗੇ, ਹੁਣ ਬਾਈ ਬਾਹਲਾ ਟਾਈਮ ਨਾ ਪਾ, ਦੇਖ ਕੇ ਕੋਈ ਮੁੰਡਾ ਮਨਿੰਦਰ ਵਿਆਹ ਦੇ
ਭੈਣੇ ਉਹ ਤਾਂ ਹੁਣ ਚੰਗਾ ਮਾੜਾ ਕੋਈ ਵੀ ਲੱਭਿਆ ਇਹਨੂੰ ਤੋਰ ਦੇਣਾ, ਸਮਝ ਗਏ ਨਾ?
ਤੋਰ ਦੇ, ਮੈਂ ਵੀ ਇਹੀ ਕਹਿੰਦੀ।
ਬਸ ਕੋਈ ਨਾ ਵੀਰੇ, ਕਰਦੇ ਮਨਿੰਦਰ ਨਾਲ ਗੱਲ।
ਅਸੀਂ ਤਾਂ ਆਪ ਕਾਲੇ ਆ ਵੀ ਆਪਦੇ ਘਰੇ ਜਾਵੇ, ਰਸੇ ਬਸੇ, ਟੈਨਸ਼ਨ ਖਤਮ ਹੋ ਜੂ।
ਉਹੀ ਖਤਮ ਹੋ ਜੇ ਬਾਈ। ਹਾਂ ਹੀ ਮੈਂ ਆ ਨਹੀਂ ਵੀ ਇਹਦੀ ਜ਼ਿੰਦਗੀ 'ਚ ਪਹਿਲਾਂ ਬਥੇਰੇ ਤੂਫਾਨ ਆ ਗਏ।
ਇਹ ਤਾਂ ਗੱਲ ਹੈ।
ਵਿਆਹ ਦੇ ਚੰਗਾ ਮਾੜਾ ਭਾਲ ਕੇ ਕੋਈ
ਬਥੇਰੀਆਂ ਔਖਾਂ ਦੇਖੀ ਮੇਰੀ ਧੀ ਨੇ।
ਵਾਧੂ ਔਖ ਕੱਟ ਲਈ ਕਿ ਛੋਟੀ ਜਿਹੀ ਉਮਰ ਤੇ ਵਕਤ ਵੇਲੇ ਦੇਖ ਕਿੰਨੇ ਜਾਲ ਲਏ ਨੇ।
ਕਰਮਾਂ ਦੀਆਂ ਗੱਲਾਂ ਨੇ ਬੇਬੇ।
ਕਰਮ ਹੀ ਹੈ ਭਾਬੀ ਆਪਦੇ, ਹੋਰ ਕੀ ਹੈ।
ਹਾਂ, ਕਹਿੰਦੇ ਲਿਖੀਆਂ ਦੇ ਬਾਰੇ ਬਾਰੇ ਜਾਈਏ, ਲਿਖੀਆਂ ਨੇਗੀਆਂ।
ਇਸ ਇਸ ਘਰ ਦੀਆਂ ਧੀਆਂ ਦੇ ਤਾਂ ਕਰਮ ਮਾੜੇ ਹੀ ਹੈ, ਚੰਗੇ ਨਹੀਂ ਲਿਖੇ ਰੱਬ ਨੇ। ਚਲ ਪੀ ਲੈ ਚਾਹ, ਆਪਾਂ ਵੀ ਕੱਪੜੇ ਜਿਹੇ ਧੋ ਦਈਏ ਜਿਹੜੇ ਹੈਗੇ।
ਅੱਜ ਤਾਂ ਟਾਈਮ ਨਾਲ ਹੀ ਪਹੁੰਚ ਗਏ ਤੀ ਮਾਂ। ਹਾਂ ਹਾਂ, ਕੋਈ ਨਾ, ਸਾਡਾ ਨਾ ਫਿਕਰ ਕਰ ਤੂੰ। ਮੈਨੂੰ ਹੁਣ ਐਂ ਦੱਸ ਮਾਂ, ਮੁੜ ਕੇ ਤਾਂ ਨਹੀਂ ਬੋਲੀ ਹੈਗੀ? ਅੱਛਾ ਜੀ, ਐਂ ਤਾਂ ਮੇਰੇ ਵੀਰੇ ਤੋਂ ਡਰਦੀ ਹੈਗੀ। ਤੇ ਉਹ ਮਾਂ ਮੂੰਹ ਤਾਂ ਨਹੀਂ ਫੋਨ ਕਰਿਆ ਇਹਨੇ? ਫੇਰ ਕਰਤਾ। ਲੈ ਫਿਰ ਕਰੀ ਜਾਵੇ ਮਾਂ, ਇਹਦਾ ਰੋਜ਼ ਦੀ ਇਹੀ ਕੰਮ ਹੈ ਇਹਦਾ ਤਾਂ, ਤੈਨੂੰ ਪਤਾ ਹੈ ਕਿ ਰੋ ਵੀ ਫੋਨ ਕਰ ਲਿਆ ਮਾਂ ਨੂੰ, ਮਾਂ ਕੀ ਮੋਗਾ ਬੰਦ ਕਰ ਦੂਗੀ? ਫਿਰ ਮਾਂ ਪੱਟ ਦੂ ਤੇਰਾ ਮਾਂ। ਹਾਂ ਲੈ, ਆਏ ਕਿਉਂ ਡਰਦੀ ਆ ਮਾਂ ਵੀ ਆ ਕੇ ਇਹਦੀ ਮਾਂ ਲੜੂਗੀ? ਆਏ ਕਿਵੇਂ ਲੜੂ? ਤੂੰ ਮੈਨੂੰ ਫੋਨ ਕਰਦੀ।
ਹਾਂ, ਤੈਨੂੰ ਮੇਰੀ ਗੱਲ ਸੁਣ ਲੈ ਮਾਂ, ਕਿੱਕਰ ਕੋਲੇ ਨਾ ਬਾਲੀ ਭਾਫ ਜੀ ਕੱਢਿਆ ਕਰ ਵੀ ਮੈਂ ਇਹਦੇ ਨਾਲ ਪਿੱਛੋਂ ਐ ਲੜਦੀ ਐ, ਪਿੱਛੋਂ ਚਲਾਇਆ ਕਰ। ਹਾਂ ਹਾਂ ਹਾਂ, ਲੈ ਕੱਪੜੇ ਐ ਕਿਵੇਂ ਲੈਣੋ ਦੇ- ਤੂੰ ਮਾਂ ਮੇਰੀ ਗੱਲ ਸੁਣ ਲੈ, ਫਿਰ ਤੂੰ ਐ ਕਹੇਗੀ ਮੇਰੀ ਧੀ ਮਾੜੀ ਐ ਹਨਾ। ਜਦੋਂ ਕੱਪੜਿਆਂ ਦਾ ਨਾਮ ਲੈਤਾ ਤੀ ਨਾ, ਦੇਖ ਕੇ ਮੈਂ ਅੱਗ ਬਣੀ ਤੀ ਇਹਦੀ। ਲੈ ਤਾਂ ਮੈਨੂੰ ਕੌਣ ਮੈਂ ਰੋਕ ਲੂਗੀ, ਮੇਰੇ ਪਿਓ ਦਾ ਘਰ ਹੈਗਾ। ਮੈਂ ਕੋਈ ਡਰਦੀ ਡੁਰਦੀ ਨਾ ਇਹਦੀ ਮਾਂ ਤੋਂ ਡਰਾਂ ਨਾ ਇਹ ਤੋਂ ਡਰਾਂ, ਇਹ ਤਾਂ ਤੂੰ ਹੀ ਲੱਗ ਜਾਣੀ ਆ ਖੂੰਜੇ 'ਚ। ਤੈਨੂੰ ਮੈਂ ਇਹਦੀ- ਮੇਰੀ ਗੱਲ ਸੁਣ ਲੈ ਮਾਂ, ਚੰਗਾ ਬਣਾ ਕੇ ਖਾਇਆ ਕਰ, ਜੇ ਤਾਂ ਰੋਟੀ ਫੜਾਉਂਦੀ ਆ ਫੜਾਉਂਦੀ ਆ, ਨਹੀਂ ਦੋ ਲਾ ਲਿਆ ਕਰ ਆਪਦੀਆਂ। ਹਾਂ, ਆ ਘਿਓ ਦਾ ਡੱਬਾ ਪਿਆ ਹੈ, ਇੱਧਰ ਖੂੰਜੇ ਜਿਹੇ 'ਚ ਰੱਖ ਗਈ ਤੀ ਰਸੋਈ ਤੇ। ਹਾਂ, ਤੇ ਉਹ ਪਾਇਆ ਕਰ ਮਾਂ ਚੰਗਾ। ਬਦਾਮ ਬਦੂਮ ਕਹੂੰ ਮੈਂ ਵੀਰੇ ਨੂੰ ਫੋਨ ਲਾ ਕੇ ਵੀ ਮਾਂ ਨੂੰ ਬਦਾਮ ਬਦੂਮ ਲਿਆ ਲਿਆ ਦੂਗਾ ਮਾਂ। ਮੁੰਡਾ ਤਾਂ ਬਥੇਰਾ ਚੰਗਾ, ਫਿਰ ਹੁਣ ਇਹਦਾ ਕੀ ਕਰੀਏ, ਕਿੱਥੇ ਕਾਲ ਕਲੇਸ਼ਣ ਪਏਗੀ ਪੱਲੇ ਆਪਣੇ। ਫਿਰ ਹੁਣ ਮਾਂ ਟਾਈਮ ਤਾਂ ਇਹਦੇ ਨਾਲ ਟਪਾਉਣਾ ਹੀ ਪਊਗਾ ਤੈਨੂੰ, ਫਿਰ ਹੁਣ ਇਹਦਾ ਕੀ ਕਰੇ, ਕੱਢ ਵੀ ਕਿੱਧਰ ਸਕਦੇ ਆ। ਹਾਂ, ਬਸ ਐਂ ਆਦੀਆਂ ਮੈਂ ਵੀ ਚਿਪਕੇ ਨਾ ਰਹੀ ਮਾਂ, ਜਿੰਨਾ ਚਿਪੇਗੀ ਨਾ ਤੈਨੂੰ ਓਨੇ ਹੀ ਡਰਾਊਗੀ। ਬਸ ਠੀਕ ਹੈ ਠੀਕ ਹੈ ਮਾਂ, ਮੈਂ ਤਾਂ ਮਾਰ ਲੂੰਗੀ ਕਿਹੜਾ, ਤੂੰ ਮੈਨੂੰ ਕਹੇਗੀ ਜਿੱਦੇ ਮੈਂ ਤਾਂ ਉਦੋਂ ਹੀ ਆ ਜਾਊਂਗੀ। ਅੱਛਾ, ਕੋਈ ਨਾ ਕੋਈ ਨਾ ਮਾਂ, ਅੱਜ ਤਾਂ ਫਿਰ ਵਿਆਹ ਜਾਂ। ਹਾਂ, ਲਾਡੀ ਨੇ ਦੱਸਿਆ ਨਹੀਂ ਤੀ ਐਮਸੀ ਦੇ ਵਿਆਹ, ਅੱਜ ਤਾਂ ਅਸੀਂ ਉੱਥੇ ਜਾਂਦੇ ਆ। ਆ ਨਾਲੇ ਵੀਰੇ ਨੂੰ ਛੇਤੀ ਤਿਆਰ ਕਰਕੇ ਭੇਜ ਦੇ ਮਾੜਾ ਜਿਹਾ। ਹਾਂ, ਆ ਕਹਿੰਦੀ ਕਹਿੰਦੀ ਚੰਗੀ ਪ੍ਰੈਸ ਪ੍ਰੂਸ ਕਰ ਦੂਗੀ ਕੱਪੜਿਆਂ ਤੇ। ਠੀਕ ਹੈ ਠੀਕ ਹੈ ਮਾਂ, ਠੀਕ ਹੈ, ਚੰਗਾ ਮਾਂ, ਕੋਈ ਨਾ ਮੇਰਾ ਨਾ ਫਿਕਰ ਕਰੀ, ਆਪਦਾ ਧਿਆਨ ਰੱਖਿਆ ਕਰ। ਠੀਕ ਹੈ, ਚੰਗਾ। ਚੱਲ ਨਿਬੜਿਆ ਕੰਮ। ਕਿਹਾ ਤਾਂ ਹੈਗਾ ਮਾਂ ਨੂੰ ਵੀ ਮਾੜਾ ਜਿਹਾ ਖਿੱਚ ਕੇ ਰੱਖਿਆ ਕਰ, ਮਾਂ ਵੀ ਭੋਲੀ ਆ, ਉਹਦੀਆਂ ਗੱਲਾਂ 'ਚ ਆ ਜਾਂਦੀ ਆ, ਫਿਰ ਉਹਦੀ ਬਣ ਕੇ ਬਹਿ ਜਾਂਦੀ।